ਸਾਰੇ ਸੂਬਿਆਂ ਨੂੰ ਬਰਾਬਰ ਅਧਿਕਾਰ ਹੋਣੇ ਚਾਹੀਦੇ ਅੱਜ ਦੱਖਣ ਦੀਆਂ ਸਟੇਟਾਂ ਇਹ ਆਵਾਜ਼ ਚੁੱਕਣ ਲੱਗ ਪਈਆਂ ਨੇ ਉਹ ਚੇਤਨ ਹੋ ਗਈਆਂ ਨੇ ਔਰ ਕਈ ਸਟੇਟਾਂ ਨੇ ਤਾਮਿਲਨਾਡੂ ਨੇ ਤਾਂ ਆਪਣਾ ਝੰਡਾ ਵੀ ਬਣਾ ਲਿਆ ਲੇਕਿਨ ਉਹਨਾਂ ਨੂੰ ਕਿਸੇ ਨੇ ਫਿਰਕਾ ਪ੍ਰਸਤ ਨਹੀਂ ਕਿਹਾ ਜਿੱਦੇ ਪੰਜਾਬ ਨੇ ਝੰਡਾ ਬਣਾਇਆ ਉਹਦੇ ਕਹਿਣਗੇ ਜੀ ਇਹ ਫਿਰਕਾ ਪ੍ਰਸਤਾ ਹੈ ਇਹ ਤਾਂ ਕਾ ਨਹੀਂ ਹੈ ਤਾਮਿਲਨਾਡੂ ਨੇ ਆਪਣਾ ਝੰਡਾ ਬਣਾ ਲਿਆ ਔਰ ਜਿੰਨੀ ਨਫਰਤ ਖਣੀ ਸੂਬੇ ਰਾਸ਼ਟਰੀ ਭਾਸ਼ਾ ਹਿੰਦੀ ਤੋਂ ਕਰਦੇ ਆ ਜਿਹਨੂੰ ਰਾਸ਼ਟਰੀ ਭਾਸ਼ਾ ਕਹਿੰਦੇ ਆ ਹਿੰਦੀ ਤੋਂ ਕਰਦੇ ਆ ਅਸੀਂ ਤਾਂ ਕਰਦੇ ਨਹੀਂ ਲੇਕਿਨ ਫਿਰ ਵੀ ਸਾਡੇ ਦੇ ਉਤੇ ਫਿਰਕਾ ਪ੍ਰਸਤ ਹੋਣ ਦਾ ਜਿਹੜਾ ਹੈ ਉਹ ਲੈਵਲ ਲਾਇਆ ਗਿਆ ਸਾਨੂੰ ਜਿਹੜਾ ਹੈ ਫਿਰਕਾ ਪ੍ਰਸਤ ਜਿਹੜਾ ਹੈ ਉਹ ਦੱਸਿਆ ਗਿਆ ਇਹ ਅਨੰਦਪੁਰ ਸਾਹਿਬ ਦਾ ਮਤਾ ਸੀ ਔਰ ਇਸ ਮਤੇ ਨੂੰ ਲੈ ਕੇ ਹੀ ਸੰਤ ਹਰਚੰਦ ਸਿੰਘ ਲੋਂਗੋਵਾਲ ਨੂੰ ਦਿੱਲੀ ਦੇ ਲੂੰਬੜਾ ਨੇ ਗੁਮਰਾ ਕੀਤਾ ਗੁਮਰਾ ਕਰਕੇ ਉਹਨਾਂ ਨੂੰ ਕਿਹਾ ਕਿ ਤੁਹਾਡੀਆਂ ਮੰਗਾਂ ਮੰਨਾਂਗੇ ਉਹ ਵਿਚਾਰੀ ਸਾਧੂ ਪੁਰਖ ਸੀ ਉਹ ਲੂੰਗੜਾਨੀਆਂ ਗੱਲਾਂ 'ਚ ਆ ਗਏ ਲੇਕਿਨ ਮੰਗਾਂ ਮੰਨੀਆਂ ਕੋਈ ਨਹੀਂ ਗਈਆਂ ਮੰਗਾਂ ਮੰਨੀਆਂ ਕੋਈ ਨਹੀਂ ਗਈਆਂ ਔਰ ਅੱਜ ਤੱਕ ਨਹੀਂ ਮੰਨੀਆਂ ਗਈਆਂ ਇਹ ਸਰਾ ਸਰਾ ਸਾਧ ਸੰਗਤ ਜੀ ਇਹ ਤੱਕਾ ਸੀ ਸਿੱਖਾਂ ਦੇ ਨਾਲ ਜਿਹੜਾ ਉਸ ਵਕਤ ਕੀਤਾ ਗਿਆ ਔਰ ਹਰਾਨੀ ਦੀ ਗੱਲ ਕਿ ਜਦੋਂ ਭਾਰਤ ਸਰਕਾਰ ਨੇ ਇੱਕ ਵਾਰ ਫੈਸਲਾ ਕੀਤਾ ਕਿ ਚਲੋ ਚੰਡੀਗੜ੍ਹ ਜਿਹੜਾ ਹੈ ਉਹ ਪੰਜਾਬ ਨੂੰ ਦੇ ਦੇਣੇ ਤੇ ਚੌਧਰੀ ਦੇਵੀ ਲਾਲ ਜਿਨ੍ਹਾਂ ਦਾ ਬਹੁਤ ਡੱਬ ਵਾਲੀ ਦੇ ਵਿੱਚ ਲੱਗਿਆ ਹੋਇਆ ਤੁਸੀਂ ਸਾਰੇ ਜਾਣਦੇ ਹੋ ਉਹਨਾਂ ਨੇ ਨਵਜੁਗ ਮੋਰਚਾ ਜਿਹੜਾ ਸੀ ਉਹ ਖੜਾ ਕੀਤਾ ਹਰਿਆਣੇ ਦੇ ਵਿੱਚ ਤੇ ਚੰਡੀਗੜ੍ਹ ਜਿਹੜਾ ਸੀ ਪੰਜਾਬ ਨੂੰ ਦੇਣ ਦਾ ਸਖਤ ਵਿਰੋਧ ਕੀਤਾ ਕਿੰਦੀ ਕਮਾਲ ਦੀ ਗੱਲ ਜਿਨ੍ਹਾਂ ਦਾ ਡੱਬ ਵਾਲੀ ਦੇ ਵਿੱਚ ਬੁੱਤ ਲੱਗਿਆ ਉਹਨਾਂ ਨੇ ਨਵਯੁਗ ਮੋਰਚਾ ਬਣਾ ਕੇ ਚੰਡੀਗੜ੍ਹ ਪੰਜਾਬ ਨੂੰ ਦੇਣ ਦਾ ਸਖਤ ਜਿਹੜਾ ਸੀ ਵਿਰੋਧ ਕੀਤਾ ਤੇ ਉਹਨਾਂ ਦੇ ਵਿਰੋਧ ਤੇ ਚੱਲਦੇ ਆਂ ਭਾਰਤ ਸਰਕਾਰ ਨੇ ਚੰਡੀਗੜ੍ਹ ਪੰਜਾਬ ਨੂੰ ਦੇਣਾ ਜਿਹੜਾ ਸੀ ਉਹ ਕੈਨਸਲ ਕਰ ਦਿੱਤਾ ਇਹ ਸਾਡੇ ਨਾਲ ਧੱਕਾ ਹੋਇਆ ਹਰਿਆਣਾ ਦੇ ਵਿੱਚ ਅਬੇ ਟਟਾਲਾ ਆ ਪਿਛਲੇ ਕੁਝ ਮਹੀਨੇ ਪਹਿਲਾਂ ਹੀ ਕਹਿੰਦਾ ਕਿ ਪੰਜਾਬੀਆਂ ਦੀ ਧੌਣ ਤੇ ਗੋਡਾ ਰੱਖ ਕੇ ਜਿਹੜਾ ਅਸੀਂ ਪਾਣੀ ਲਾਾਂਗੇ ਬਿਆਨ ਆਇਆ ਸੀ ਨਾ ਉਹਦਾ ਕਿ ਪੰਜਾਬੀਆਂ ਦੀ ਧੌਣ ਤੇ ਗੋਡਾ ਰੱਖ ਕੇ ਜਿਹੜਾ ਅਸੀਂ ਪਾਣੀ ਲਵਾਂਗੇ ਤੇ ਉਸੇ ਦਿਨੀ ਉਹ ਸ਼ਰਮਣੀ ਅਕਾਲੀ ਦਲ ਦਾ ਜਿਹੜਾ ਚੰਡੀਗੜ੍ਹ ਦਾ ਦਫ਼ਤਰ ਹੈ ਉੱਥੇ ਉਹ ਬੈਠਦਾ ਤੇ ਅਕਾਲੀ ਆਗੂ ਜਿਹੜੇ ਆ ਉਹ ਬਾਹਵਾ ਖੜਾਵਾ ਖੜੀਆਂ ਕਹਿੰਦੇ ਆ ਕਰਕੇ ਕਹਿੰਦੇ ਅਸੀਂ ਇਹਨਾਂ ਦੀ ਪਾਰਟੀ ਨੂੰ ਅਨ ਕੰਡੀਸ਼ਨਲ ਸਪੋਰਟ ਜਿਹੜੀ ਹੈ ਉਹ ਹਰਿਆਣੇ ਦੇ ਇਲੈਕਸ਼ਨਾਂ 'ਚ ਕਰਾਂਗੇ ਅੱਜ ਉਹ ਕਹਿੰਦੇ ਅਸੀਂ ਅਸੀਂ ਪੰਜਾਬ ਦੇ ਖੈਰਖਵਾ ਹੈ ਇਹ ਧੱਕਾ ਨਹੀਂ ਹੈ ਇਹ ਵੇਤਕਰਾ ਨਹੀਂ ਹੈ ਸਾਧ ਸੰਗਤ ਜੀ 1200 1200 ਨੇ 12000 ਧਰਮੀ ਫੌਜੀਆਂ ਨੂੰ ਵਾਪਸ ਲੈਣ ਦਾ ਵਾਅਦਾ ਕੀਤਾ ਸੀ ਲੇਕਨ ਲੈ ਕਿੰਨੇ ਸਿਰਫ 900 ਸਿਰਫ 900 ਜਿਹੜੇ ਸੀ ਧਰਮੀ ਫੌਜੇ ਵਾਪਸ ਲਏ 12000 ਧਰਮੀ ਫੌਜੀ ਸੀ ਜਿਹੜੇ ਉਸ ਵਕਤ ਭਾਰਤ ਦੀਆਂ ਜੜੀਆਂ ਛਾਉਣੀਆਂ ਛੱਡ ਕੇ ਜਿਹੜੇ ਧਰਮ ਲਈ ਲੜਨ ਵਾਸਤੇ ਜਿਹੜਾ ਸੀ ਉਹ ਆਗੇ ਸੀ ਆਪਣੀਆਂ ਨੌਕਰੀਆਂ ਦਾ ਦੇ ਉੱਤੇ ਲਾ ਕੇ ਇਹ ਤਾਂ ਕਾਸੀ ਪੰਜਾਬ ਦੇ ਨਾਲ ਤੇ ਫਿਰ ਸਾਡੀ ਸਰਕਾਰ ਬਣੀ 1997 ਦੇ ਵਿੱਚ ਬੜੇ ਜ਼ੁਲਮ ਕੀਤੇ 1 ਲੱਖ ਤੋਂ ਲੈ ਕੇ 2 ਲੱਖ ਤੱਕ ਸਾਡੇ ਸਿੱਖ ਜਿਹੜੇ ਸੀ ਪੰਜਾਬ ਦੀ ਧਰਤੀ ਦੇ ਉੱਤੇ ਸ਼ਹੀਦ ਕਰ ਦਿੱਤੇ ਗਏ ਝੂਠੇ ਮੁਕਾਬਲੇ ਬਣਾ ਕੇ ਜਿਹੜਾ ਹੈ ਉਹ ਖਤਮ ਕਰ ਦਿੱਤੇ ਗਏ ਤੇ ਸਿੱਖਾਂ ਨੇ ਖਾਸ ਕਰ ਪੰਜਾਬੀਆਂ ਨੇ 1997 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ ਮੈਂ ਪਹਿਲਾ ਸ੍ਰੀ ਅਕਾਲ ਉਹ ਵੀ ਕਿਹਾ ਸੀ ਕਿ ਇਹ ਸੋਚ ਕੇ ਸਰਕਾਰ ਬਣਾਈ ਕਿ ਇਹ ਸਰਕਾਰ ਜਿਹੜੀ ਹੈ ਸਾਡੇ ਜ਼ਖਮਾਂ ਤੇ ਮਲਮ ਲਾਏਗੀ ਪਰ ਮਲਮ ਲੱਗੀ ਨਹੀਂ ਆ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਨਿਭਾਰਿਆ ਸੀ ਤੇ ਤੁਹਾਨੂੰ ਪਤਾ ਹੈ ਕਿ ਮੈਨੂੰ ਹੋਮ ਮਿਨਿਸਟਰ ਮਿਲਣਾ ਆਇਆ ਸੀ ਕੀ ਗੱਲਬਾਤ ਹੋਈ ਸੀ ਉਹ ਅਗਲੇ ਦਿਨ ਮੈਂ ਮੀਡੀਆ 'ਚ ਵੀ ਦੱਸੀ ਸੀ ਲੇਕਿਨ ਦਿੱਲੀ ਦੇ ਇੱਕ ਆਗੂ ਨੇ ਬਿਆਨ ਦਿੱਤਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਰੀ ਗੱਲਬਾਤ ਜਿਹੜੀ ਹੈ ਉਹ ਮੀਡੀਆ ਦੇ ਸਾਹਮਣੇ ਨਸ਼ਰ ਕਰਨੀ ਚਾਹੀਦੀ ਹੈ ਚਲ ਇੱਕ ਗੱਲ ਮੈਂ ਹੋਰ ਨਸ਼ਰ ਕਰ ਦਿੰਦਾ ਹਾਈ ਗੱਲਾਂ ਜਿਹੜੀਆਂ ਮੈਂ ਅੱਜ ਤੁਹਾਡੇ ਨਾਲ ਕੀਤੀਆਂ ਨੇ ਇਹ ਉਸ ਵਕਤ ਮੈਂ ਹੋਮ ਮਿਨਿਸਟਰ ਨਾਲ ਕੀਤੀਆਂ ਸੀ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਤੇ ਮਲਮ ਨਹੀਂ ਲਾਈ ਜੇ ਕਾਂਗਰਸ ਨੇ ਸਾਡੇ ਤੇ ਜ਼ਖਮ ਦਿੱਤੇ ਸੀ ਸਾਨੂੰ ਸਾਡੇ ਹਿਰਦੇ ਬਲੁੰਦਰੇ ਸੀ ਸਾਡੇ ਜ਼ਖਮ ਜਿਹੜੇ ਹੈ ਡੂੰਘੇ ਸਾਨੂੰ ਦਿੱਤੇ ਸੀ ਤੇ ਤੁਹਾਡੀ ਬੀਜੇਪੀ ਦੇ ਸਰਕਾਰ ਨੇ ਸਾਡੇ ਮਲਮ ਨਹੀਂ ਲਾਏਗੀ ਘੱਟੋ ਘੱਟ ਤੁਹਾਨੂੰ ਮਲਮ ਲਾਉਣੀ ਚਾਹੀਦੀ ਸੀ ਸਾਡੇ ਤੇ ਉਹਦਾ ਜਵਾਬ ਪਤਾ ਕੀ ਸੀ ਉਹਦਾ ਜਵਾਬ ਸੀ ਕਹਿੰਦੇ ਮਲਮ ਮੰਗੀ ਕਿੱਥੋਂ ਸੀ ਮਨਿਸਟਰੀਆਂ ਮੰਗੀਆਂ ਸੀ ਅਸੀਂ ਦੇਤੀਆਂ ਇਹ ਜਵਾਬ ਸੀ ਉਹਦਾ ਮਨਿਸਟਰੀਆਂ ਮੰਗੀਆਂ ਸੀ ਅਸੀਂ ਦੇਤੀਆਂ ਮਲਮ ਮੰਗੀ ਕਿੱਥੇ ਸੀ ਤੁਹਾਡੇ ਜ਼ਖਮਾਂ ਤੇ ਲਾਉਣ ਵਾਸਤੇ ਤੇ ਮੰਗਣੀ ਕਿਹਨੇ ਸੀ ਜਿਨ੍ਹਾਂ ਨੇ ਮਨਿਸਟਰੀਆਂ ਮੰਗੀਆਂ ਸਾਡੀ ਨੌ ਨੌ ਮਨਿਸਟਰ ਬਣਾ ਦਿਓ ਸਾਡੀ ਧੀ ਨੂੰ ਬਣਾ ਦਿਓ ਸਾਡੇ ਪੁੱਤ ਨੂੰ ਬਣਾ ਦਿਓ ਉਹਨਾਂ ਨੇ ਮਲਮ ਨਹੀਂ ਮੰਗੀ ਜਦ ਕਿ ਮੰਗਣੀ ਮਲਮ ਚਾਹੀਦੀ ਸੀ ਕਿਉਂਕਿ ਜ਼ਖਮ ਬਹੁਤ ਡੂੰਘੇ ਸੀ ਬਹੁਤ ਗਹਿਰੇ ਸੀ ਭਰ ਨਹੀਂ ਸਕਦੇ ਪਰ ਫਿਰ ਵੀ ਜੇ ਮੱਲਮ ਮਿਲ ਜਾਂਦੀ ਤੇ ਥੋੜਾ ਬਹੁਤਾ ਸਕੂਨ ਜਿਹੜਾ ਹੈ ਉਹ ਤਾਂ ਮਿਲਦਾ ਪਰ ਉਹ ਨਹੀਂ ਹੋਇਆ ਅੱਜ ਕੀ ਹੋ ਰਿਹਾ ਹੈ ਬੜੀ ਚਲਾਕੀ ਦੇ ਨਾਲ 15 ਸਾਲ ਸਰਕਾਰ ਰਹੀ 10 ਸਾਲ ਕਾਂਗਰਸ ਦੀ ਸਰਕਾਰ ਰਹੀ ਔਰ ਸਾਨੂੰ ਨਹਿਰੀ ਪਾਣੀ ਤੋਂ ਮਰਹੂਮ ਕਰਕੇ ਸਾਨੂੰ ਜਿਹੜਾ ਹੈ ਉਹ ਕਨੈਕਸ਼ਨ ਟੂਬਲਾਂ ਦੇ ਦੇ ਦਿੱਤੇ ਤਾਂ ਕਿ ਅਸੀਂ ਜ਼ਮੀਨ ਹੇਠਲਾ ਪਾਣੀ ਜਿਹੜਾ ਹੈ ਉਹ ਅੰਧਾ ਤੁੰਦ ਵਰਤ ਕੇ ਤੇ ਜ਼ਮੀਨ ਹੀਟਲੇ ਪਾਣੀ ਨੂੰ ਖਤਮ ਕਰ ਦਈਏ ਔਰ ਐਸਾ ਹੋਇਆ ਵੀ ਔਰ ਨਹਿਰੀ ਪਾਣੀ ਸਾਡਾ ਬਿਲਕੁਲ ਕਟਾ ਦਿੱਤਾ ਗਿਆ ਸਾਨੂੰ ਪਤਾ ਹੀ ਨਹੀਂ ਲੱਗਿਆ ਸਾਨੂੰ ਪਤਾ ਹੀ ਨਹੀਂ ਲੱਗਿਆ ਨਹਿਰੀ ਪਾਣੀ ਸਾਡਾ ਜਿਹੜਾ ਕਦੋਂ ਕਟਾ ਦਿੱਤਾ ਗਿਆ ਅੱਜ ਇੱਕ ਸਭ ਤੋਂ ਵੱਡੀ ਜਿਹੜੀ ਸਮੱਸਿਆ ਪੰਜਾਬ ਦਾ ਡੈਮੋਗ੍ਰਾਫ ਬੜੀ ਚਲਾਕੀ ਦੇ ਨਾਲ ਜਿਹੜਾ ਤਬਦੀਲ ਕੀਤਾ ਜਾ ਰਿਹਾ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਸੂਬਾ ਸਰਕਾਰ ਨੇ ਲਿਆਂਦੀ ਸੀ ਨਾ ਜਿਹਨੂੰ ਵਾਪਸ ਲੈ ਲਿਆ ਦੇ ਨਾਂ ਦੇ ਉੱਤੇ ਕਿਸਾਨਾਂ ਤੋਂ ਖੋਈ ਜਾ ਰਹੀ ਸੀ ਉਹਦੀ ਡਿਮਾਂਡ ਹੀ ਨਹੀਂ ਸੀ ਤੇ ਡਿਮਾਂਡ ਪੂਰੀ ਕਰਨ ਵਾਸਤੇ ਇਹਨਾਂ ਨੇ ਕੀ ਕਰਨਾ ਸੀ ਇਹਨਾਂ ਨੇ ਯੂਪੀ ਬਿਹਾਰ ਬੰਬੇ ਕਲਕੱਤੇ ਤੇ ਗੁਜਰਾਤ ਤੋਂ ਲਿਆ ਕੇ ਜਿਹੜਾ ਹੈ ਉਹ ਜ਼ਮੀਨਾਂ ਦੇ ਉੱਤੇ ਜਿਹੜਾ ਬਿਠਾਉਣਾ ਸੀ ਸਾਡੇ ਡੈਮੋਗ੍ਰਾਫ ਨੂੰ ਹੋਰ ਤਬਦੀਲ ਕਰਨਾ ਸੀ ਇਹ ਬਹੁਤ ਵੱਡਾ ਜਿਹੜਾ ਸਾਜ਼ਿਸ਼ ਸੀ ਇੱਕ ਕਿਸਮ ਦੀ ਲੈਂਡ ਪੂਲਿੰਗ ਪਾਲਸੀ ਜਿਹੜੀ ਮੌਜੂਦਾ ਸਰਕਾਰ ਨੇ ਜਿਹੜਾ ਹੈ ਉਹ ਲਿਆ ਅੱਜ ਅਸੀਂ ਚੀਕਦੇ ਹਾਂ ਕੋਈ ਵੀ ਔਗਣ ਕੋਈ ਵੀ ਬ੍ਰਾਈ ਸਰਕਾਰੀ ਸਰਪ੍ਰਸਤੀ ਤੋਂ ਬਿਨਾ ਪਨਪ ਨਹੀਂ ਸਕਦੀ ਹੈ ਇੱਕ ਗੱਲ ਚੇਤੇ ਰੱਖਿਓ ਜਿਹੜੇ ਡਰੱਗ ਡੀਲਰ ਸੀ ਉਹਨਾਂ ਨੂੰ ਸਰਕਾਰੀ ਸਰਪਸ ਦੀ ਜਿਹੜੀ ਹੈ ਉਹ ਮਿਲੀ ਤਾਂ ਹੀ ਇੰਨਾ ਪੈਸਾ ਜਿਹੜਾ ਹੈ ਇਹਨਾਂ ਲੀਡਰਾਂ ਦੇ ਕੋਲ ਇਹਨਾਂ ਲੀਡਰਾਂ ਦੇ ਘਰਾਂ ਦੇ ਵਿੱਚ ਆਇਆ ਇਹ ਸਾਰਾ ਡਰੱਗ ਦਾ ਪੈਸਾ ਸੀ ਤੇ ਨੁਕਸਾਨ ਕਿਹਦਾ ਹੋਇਆ ਨੁਕਸਾਨ ਹੋਇਆ ਸਾਡੇ ਮੁੰਡਿਆਂ ਦਾ ਸਾਡੇ ਬੱਚਿਆਂ ਦਾ ਜਿਹੜੇ ਨਸ਼ੇ ਦੀ ਡੋਜ਼ ਲੈ ਕੇ ਜਾਂ ਗੰਦਾ ਨਸ਼ਾ ਕਰਕੇ ਜਾਂ ਨਸ਼ਾ ਕਰਕੇ ਮਾਰੇ ਗਏ ਨੁਕਸਾਨ ਸਾਨੂੰ ਹੋਇਆ ਲੇਕਿਨ ਡਰੱਗ ਡੀਲਰਾਂ ਨੇ ਬਹੁਤ ਪੈਸੇ ਕਮਾਏ ਸਰਕਾਰੀ ਲੋਕਾਂ ਦੀ ਸਰਪ੍ਰਸਤੀ ਦੇ ਵਿੱਚ ਤੇ ਇਸ ਸਰਕਾਰੀ ਸਰਪ੍ਰਸਤੀ ਦੇਣ ਵਾਲਿਆਂ ਦੇ ਵਿੱਚ ਉਹ ਲੀਡਰ ਵੀ ਸੀ ਜਿਹੜੇ ਆਪਣੇ ਆਪ ਨੂੰ ਵੱਡੇ ਅਕਾਲੀ ਘੋਂਦੇ ਸੀ ਸਾਧ ਸੰਗਤ ਜੀ ਬੰਦੀ ਸਿੰਘਾਂ ਦਾ ਮਸਲਾ ਅੱਜ ਗਾਣੇ ਗਾ ਕੇ ਕਿ ਸਟੇਜਾਂ ਤੇ ਕਿਹਾ ਜਾਂਦਾ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ ਤੇ ਜਦੋਂ ਸਰਕਾਰ ਸੀ ਕਦੇ ਭਾਰਤ ਸਰਕਾਰ ਨਾਲ ਟੇਬਲ ਟਾਕ ਕੀਤੀ ਉਦੋਂ ਟੇਬਲ ਟਾਕ ਕੀਤੀ ਭਾਰਤ ਸਰਕਾਰ ਦੇ ਨਾਲ ਕਿ ਭਾਈ ਸਾਡੀ ਇਹ ਮੁੰਡੇ ਆ ਇੰਨੇ ਸਾਲਾਂ ਤੋਂ ਸਾਡੇ ਜ਼ਿਲ੍ਹਾ 'ਚ ਬੰਦ ਐ ਤੁਸੀਂ ਇਹਨਾਂ ਨੂੰ ਰਿਹਾ ਕਿਉਂ ਨਹੀਂ ਕਰਦੇ ਕੋਈ ਟੇਬਲ ਟਾਕ ਨਹੀਂ ਹੋਈ ਜੇ ਟੇਬਲ ਟਾਕ ਹੋਈ ਹੁੰਦੀ ਭਾਰਤ ਸਰਕਾਰ ਦੇ ਨਾਲ ਤੇ ਅੱਜ ਸਾਡੇ ਬੰਦੀ ਸਿੰਘ ਰਿਹਾ ਹੋਣੇ ਸੀ ਜਦੋਂ ਸੱਤਾ ਨਹੀਂ ਰਹੀ ਤੇ ਅਸੀਂ ਬੰਦੀ ਸਿੰਘਾਂ ਦੀ ਜਿਹੜੀ ਆ ਉਹ ਦੁਹਾਈ ਦੇਣੀ ਸ਼ੁਰੂ ਕਰ ਦਿੱਤੀ ਮੌੜ ਬੰਬ ਧਮਾਕਾ ਹੋਇਆ ਮੌੜ ਬੰਬ ਧਮਾਕੇ ਦੀਆਂ ਤਾਰਾਂ ਜਿਹੜੀਆਂ ਸੀ ਉਹ ਜੁੜੀਆਂ ਇੱਕ ਵੱਡੇ ਢੇਰੇ ਨਾਲ ਲੇਕਿਨ ਅੱਜ ਤੱਕ ਕੁਛ ਪਤਾ ਨਹੀਂ ਲੱਗਿਆ ਕਿ ਹੋਇਆ ਕੀ ਆ ਕੀ ਨਹੀਂ ਹੋਇਆ ਤਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਰੂਪਾਂ ਦੀ ਬੇਅਦਬੀ ਹੋਈ ਕਾਂਗਰਸ ਦੀ ਸਰਕਾਰ 5 ਸਾਲ ਰਹਿ ਗਈ ਆ ਝਾੜੂ ਦੀ ਸਰਕਾਰ ਵੀ ਜਿਹੜੀ ਹੈ ਚੱਲ ਰਹੀ ਹੈ 1.5 ਸਾਲ ਬਾਕੀ ਹੈ ਲੇਕਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਦੋਸ਼ੀ ਵੀ ਜਿਹੜੇ ਆ ਅੱਜ ਤੱਕ ਪੰਥ ਦੇ ਸਾਹਮਣੇ ਨਹੀਂ ਆ ਸਕੇ ਸਾਧ ਸੰਗਤ ਜੀ ਬਾਈਬਲ ਕਲਾ ਗੋਲੀ ਕਾਂਡ ਕੌਣ ਦੋਸ਼ੀ ਹੈ ਘੱਟੋ ਘੱਟ ਸਾਨੂੰ ਇਹ ਤਾਂ ਦੱਸ ਦਿਓ ਕਿ ਦੋਸ਼ੀ ਕੌਣ ਹੈ ਕੌਣ ਸੀ ਗੋਲੀ ਚ ਚਲਾਉਣ ਵਾਲੇ ਕੌਣ ਸੀ ਗੋਲੀ ਚਲਾਉਣ ਦਾ ਹੁਕਮ ਦੇਣ ਵਾਲੇ ਲੇਕਿਨ ਇਹ ਵੀ ਸਾਡੇ ਸਾਹਮਣੇ ਜਿਹੜਾ ਹੈ ਅਜੇ ਤੱਕ ਬਿਲਕੁਲ ਵੀ ਨਹੀਂ ਆ ਸਕਿਆ ਸੋ ਅੱਜ ਜ਼ਰੂਰਤ ਹੈ ਪੰਜਾਬ ਨੂੰ ਇਕੱਠਾ ਹੋਣ ਦੀ ਪੰਜਾਬ ਦੇ ਵਿੱਚ ਕਿਸਾਨ ਹੈ ਪੰਜਾਬ ਦੇ ਵਿੱਚ ਕਾਰੋਬਾਰੀਏ ਨੇ ਪੰਜਾਬ ਦੇ ਵਿੱਚ ਮਜ਼ਦੂਰ ਹੈ ਜਿਹੜਾ ਮਿਹਨਤ ਕਰੇਗਾ ਚਾਹੇ ਉਹ ਮਜ਼ਦੂਰ ਹੈ ਚਾਹੇ ਉਹ ਕਿਸਾਨ ਹੈ ਚਾਹੇ ਉਹ ਕਾਰੋਬਾਰੀ ਹੈ ਤੇ ਚਾਹੇ ਉਹ ਮਲਾਜ਼ਮ ਹੈ ਸਾਬਕਾ ਹੋ ਕੇ ਜਿਹੜਾ ਪਾਰਟੀ ਲਈ ਇੱਕ ਜੀ ਜਾਨ ਲਾਏਗਾ ਜਿਹੜਾ ਪੰਜਾਬ ਦੇ ਘਰ ਘਰ ਤੱਕ ਜਿਹੜਾ ਹੈ ਉਹ ਲੋਕਾਂ ਨਾਲ ਪਹੁੰਚ ਕਰੇਗਾ ਆਪਣੇ ਹਲਕੇ ਦੇ ਅੰਦਰ ਟਿਕਟ ਦਾ ਹੱਕਦਾਰ ਜਿਹੜਾ ਹੈ ਉਹ ਉਹੀ ਹੋਏਗਾ ਜਿੰਨਾ ਚਿਰ ਮੈਂ ਸੇਵਾਦਾਰ ਹਾਂ ਮੈਂ ਨਾ ਰਿਹਾ ਤੇ ਗੱਲ ਵੱਖਰੀ ਹੈ ਇੱਕ ਤੱਕਾ ਪੰਜਾਬ ਨਾਲ ਹੋਰ ਹੋ ਰਿਹਾ ਹੈ ਬਹੁਤ ਵੱਡੀ ਤਾਦਾਦ ਵਿੱਚ ਪੰਜਾਬ ਦੇ ਲੋਕ ਖਾਸ ਕਰ ਸਿੱਖ ਅਮਰੀਕਾ ਕੈਨੇਡਾ ਆਸਟ੍ਰੇਲੀਆ ਬੈਠੇ ਆ ਲੇਕਿਨ ਪੰਜਾਬ ਤੋਂ ਫਲਾਈਟਾਂ ਜਿਹੜੀਆਂ ਨੇ ਉਹ ਬਹੁਤ ਥੋੜੀਆਂ ਇੰਟਰਨੈਸ਼ਨਲ ਚਲਾਈਆਂ ਜਾਂਦੀਆਂ ਨੇ ਦਿੱਲੀ ਜਾਣਾ ਪੈਂਦਾ ਬਹੁਤ ਵੱਡੀ ਖੇਚਲ ਝੱਲ ਕੇ ਔਰ ਇਹ ਵੀ ਪੰਜਾਬ ਦੇ ਨਾਲ ਇੱਕ ਵਿਤਕਰਾ ਹੈ ਵੀ ਜੇ ਪੰਜਾਬ ਤੋਂ ਫਲਾਈਟਾਂ ਚਲਾਤੀਆਂ ਚਾਹੇ ਚੰਡੀਗੜ੍ਹ ਤੋਂ ਚਲਾਉਣ ਚਾਹੇ ਅਮਰਸਰ ਸਾਹਿਬ ਤੋਂ ਜੇ ਪੰਜਾਬ ਤੋਂ ਜਿਹੜੀਆਂ ਫਲਾਈਟਾਂ ਜਿਹੜੀਆਂ ਇੰਟਰਨੈਸ਼ਨਲ ਚਲਾਤੀਆਂ ਕਿਤੇ ਸਾਡਾ ਦਿੱਲੀ ਵਾਲਾ 에어ਪੋਰਟ ਜਿਹੜਾ ਹੈ ਉਹ ਬੰਦ ਨਾ ਹੋ ਜੇ ਕਿਉਂਕਿ ਵੱਡੀ ਗਿਣਤੀ ਦੇ ਵਿੱਚ 50% ਕਹਿ ਦਈਏ ਨਾ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਲੋਕ ਜਿਹੜੇ ਹੈ ਉਹ ਬਾਹਰ ਮੂਵ ਕਰਦੇ ਆ ਤੇ ਮੈਂ ਆਖਰੀ ਗੱਲ ਕਹਿ ਕੇ ਸਮਾਪਤੀ ਕਰਨਾ ਜਿਹੜੀ ਮੈਂ ਕਰਨੀ ਚਾਹੁੰਨਾ ਸਾਧ ਸੰਗਤ ਜੀ ਮੈਂ ਖਾਸ ਤੌਰ ਦੇ ਉੱਤੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਵਿਦੇਸ਼ੀ ਸਾਡੇ ਭਰਾ ਐ ਉਹਨਾਂ ਨੂੰ ਅਪੀਲ ਕਰਨਾ ਚਾਹੁੰਨਾ ਕਿਉਂਕਿ ਜਦੋਂ ਅਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਸੀ ਨਾ ਤੇ ਸਾਨੂੰ ਕਹਿੰਦੇ ਹੁੰਦੇ ਸੀ ਇਹ ਆਗੇ ਬਾਦਲਾਂ ਦੇ ਚਮਚੇ ਆਗੇ ਬਾਦਲਾਂ ਦੇ ਦੱਲੇ ਇਹ ਕੁਝ ਨਹੀਂ ਕਰਦੇ ਕੁਝ ਨਹੀਂ ਕਰਦੇ ਕੁਝ ਨਹੀਂ ਕਰਦੇ ਹੁਣ ਹੋ ਗਿਆ ਬਹੁਤ ਕੁਝ ਮੈਂ ਇੱਕੋ ਗੱਲ ਇੱਕੋ ਹੀ ਮੇਰਾ ਜਿਹੜਾ ਮਕਸਦ ਹੈ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਨਾ ਸ੍ਰੀ ਅਕਾਲ ਤੱਕ ਸਾਹਿਬ ਦੀ ਫਸੀਲ ਤੋਂ ਫੈਸਲਾ ਹੋਇਆ ਤੇ ਕੁਝ ਲੋਕ ਸ੍ਰੀ ਅਕਾਲ ਤੱਕ ਸਾਹਿਬ ਦੀ ਫਸੀਲ ਤੋਂ ਹੋਏ ਫੈਸਲੇ ਦੇ ਪਘੋੜੇ ਹੋ ਗਏ ਮੈਂ ਵਿਦੇਸ਼ਾਂ ਤੋਂ ਬੈਠੇ ਸਿੱਖਾਂ ਨੂੰ ਔਰ ਪੰਜਾਬ ਦੇ ਸਿੱਖਾਂ ਨੂੰ ਭਾਰਤ ਪਰਚ ਬੈਠੇ ਸਿੱਖਾਂ ਨੂੰ ਇੱਕੋ ਹੀ ਅਪੀਲ ਕਰਦਾ ਕਿ ਜੇ ਸ੍ਰੀ ਅਕਾਲ ਤੱਕ ਸਾਹਿਬ ਦੀ ਫਸੀਲ ਤੋਂ ਫੈਸਲਿਆਂ ਤੋਂ ਪਘੋੜੇ ਹੋਏ ਲੋਕਾਂ ਦੀ ਸਿਆਸਤ ਚੱਲ ਗਈ ਤਾਂ ਭਵਿੱਖ ਦੇ ਵਿੱਚ ਕੋਈ ਜ਼ਥੇਦਾਰ ਕਿਸੇ ਲੀਡਰ ਵੱਲ ਉਂਗਲ ਉਠਾ ਕੇ ਦੇਖਣ ਦੀ ਹਿੰਮਤ ਨਹੀਂ ਕਰੂਗਾ ਇਹ ਗੱਲ ਚੇਤੇ ਰੱਖਿਓ ਜੀ ਕੋਈ ਵੀ ਜ਼ਥੇਦਾਰ ਕਿਸੇ ਪੋਲੀਟিক্যাল ਬੰਦੇ ਵੱਲ ਉਂਗਲ ਉਠਾ ਕੇ ਨਹੀਂ ਧੱਕ ਸਕੂਗਾ ਝਾਕ ਸਕੂਗਾ ਜੇ ਪਗੌੜੇ ਹੋਏ ਲੋਕਾਂ ਦੀ ਸਿਆਸਤ ਜਿਹੜੀ ਆ ਉਹ ਕਾਮਯਾਬ ਹੋ ਗਈ। ਇਹ ਕਾਮਯਾਬ ਨਹੀਂ ਹੋਣੀ ਚਾਹੀਦੀ। ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਪਗੌੜੇ ਆ। ਇਹਨਾਂ ਦੀ ਸਿਆਸਤ ਜਿਹੜੀ ਹੁਣ ਚੱਲਣੀ ਨਹੀਂ ਚਾਹੀਦੀ ਐ। ਤੇ ਜੇ ਚੱਲ ਗਈ ਤਾਂ ਫਿਰ ਭੁੱਲ ਜੋ ਕਿ ਕੋਈ ਅਕਾਲੀ ਫੂਲਾ ਸਿੰਘ ਜੀ ਸਾਡੇ ਜਥੇਦਾਰ ਹੋਏ ਨੇ ਉਹਨਾਂ ਦੇ ਨੌ ਵਰਗਾ ਵੀ ਕੋਈ ਪੈਦਾ ਹੋ ਜੂਗਾ। ਕਿਸੇ ਨੇ ਨਹੀਂ ਪੈਦਾ ਹੋਣਾ ਫਿਰ। ਅਕਾਲ ਤਖਤ ਬਾਦ ਹੈ। ਕਾਲ ਪਿਸ਼ਾਰ ਹੈ ਕਾਲ ਤਖਤ ਪਹਾੜ ਹੈ ਇੱਕ ਪੰਖ ਦੀ ਸ਼ਾਨ ਹੈ